ਫਰਜ਼ੀ ਲਾਇਸੈਂਸਾਂ ਨੂੰ ਲੈ ਕੇ ਇੱਕ ਵੱਡਾ ਘਪਲਾ ਸਾਹਮਣੇ ਆ ਰਿਹਾ ਹੈ, ਜਿਹਦੇ ਵਿੱਚ ਕਈ IAS ਅਫਸਰ ਸ਼ਾਮਲ ਨੇ। ਸੌ ਕਰੋੜ ਤੋਂ ਵੱਧ ਦਾ ਘਪਲਾ, ਜਿਹਦੇ ਵਿੱਚ CBI ਦੀ ਜਿਹੜੀ ਜਾਂਚ ਹੈ ਉਹ ਕੀ ਕਹਿੰਦੀ ਹੈ, ਵਧੇਰੀ ਜਾਣਕਾਰੀ ਲਈ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਮਸਲਾ ਕਿੱਥੋਂ ਦਾ ਤੇ ਸੌ ਕਰੋੜ ਬਹੁਤ ਜ਼ਿਆਦਾ ਵੱਡੀ ਰਕਮ ਹੁੰਦੀ ਹੈ, ਇੰਨਾ ਵੱਡਾ ਘਪਲਾ ਕਿਵੇਂ ਹੋ ਗਿਆ?
ਬਿਲਕੁਲ, ਬਹੁਤ ਵੱਡਾ ਘਪਲਾ। ਹਾਲੇ ਤੇ ਮੰਨਿਆ ਗਿਆ ਕਿ ਸੌ ਕਰੋੜ ਦਾ ਘਪਲਾ, ਲੇਕਿਨ ਇਸ ਤੋਂ ਵੱਧ ਵੀ ਹੋ ਸਕਦਾ, ਸੌ ਕਰੋੜ ਤੋਂ ਜ਼ਿਆਦਾ ਵੀ ਇਹ ਘਪਲਾ ਹੋ ਸਕਦਾ। ਔਰ ਇਹਦੇ ਵਿੱਚ ਵੱਡੇ ਜਿਹੜੇ IAS ਅਫਸਰ, ਉਹਨਾਂ ਦੀ ਜਿਹੜੀ ਸ਼ਮੂਲੀਅਤ ਪਾਈ ਗਈ ਆ। CBI ਦੀ ਜਾਂਚ ਚੱਲੀ ਹੈ ਤੇ CBI ਦੀ ਜਾਂਚ 'ਚ ਇਹ ਵੱਡੇ ਖੁਲਾਸੇ ਹੋਏ ਨੇ ਤੇ ਹੁਣ CBI ਨੇ ਕੇਸ ਚਲਾਉਣ ਦੀ ਆਗਿਆ ਭਾਰਤ ਸਰਕਾਰ ਕੋਲ ਮੰਗੀ ਹੈ, ਕਿਉਂਕਿ IAS ਅਫਸਰਾਂ ਦੇ ਖਿਲਾਫ ਕੇਸ ਚਲਾਉਣ ਦੀ ਆਗਿਆ ਭਾਰਤ ਸਰਕਾਰ ਕੋਲ ਹੀ ਲੈਣੀ ਪੈਂਦੀ ਆ, ਜਿਸ ਕਰਕੇ ਜਿਹੜੇ ਨਾ ਬਹੁਤ ਵੱਡੀ ਤਰਥੱਲੀ ਅਫਸਰਾਂ ਦੇ ਵਿੱਚ ਮੱਚ ਗਈ ਆ। ਗੱਲ ਜੰਮੂ ਕਸ਼ਮੀਰ ਦੀ ਆ, ਜਿੱਥੇ ਜਦੋਂ ਜੰਮੂ ਕਸ਼ਮੀਰ ਇਕੱਠਾ ਸੀ, ਕਿਉਂਕਿ ਹੁਣ ਉੱਥੇ ਦੋ ਸਟੇਟ ਬਣ ਚੁੱਕੇ ਨੇ, ਇੱਕ ਸਟੇ ਸੂਬਾ ਵਾ ਜੰਮੂ, ਦੂਜਾ ਯੂਟੀ ਬਣ ਗਿਆ, ਪਰ ਇਹ ਮਸਲਾ ਪੁਰਾਣਾ ਵਾ। ਤੇ ਉਹਦੇ 'ਚ ਹੀ ਹੁਣ ਜਾਂਚ ਦੇ ਵਿੱਚ ਖੁਲਾਸਾ ਹੋਇਆ ਕਿ ਕਿਵੇਂ ਜਿਹੜੇ ਫਰਜ਼ੀ ਜਿਹੜੇ ਆਰਮ ਲਾਇਸੈਂਸ ਦਿੱਤੇ ਗਏ ਨੇ, ਕਿਵੇਂ ਜਿਹੜੇ IAS ਅਫਸਰ ਉਹਨਾਂ ਦੇ ਆਰਮ ਐਕਟ ਦੀ ਕੰਪਨੀਆਂ ਜਿਹੜੀਆਂ ਉਹਨਾਂ ਦੇ ਨਾਲ ਕਿਵੇਂ ਅੰਦਰ ਖਾਤੇ ਗੱਲਬਾਤ ਸੀ, ਮਿਲੀ ਭੁਗਤ ਸੀ, ਜਿਸ ਕਰਕੇ ਵੱਡਾ ਘਪਲਾ ਹੋਇਆ। ਔਰ ਅੱਠ ਜਿਹੜੇ IAS ਅਫਸਰ ਨੇ, ਇਹਨਾਂ ਤੇ CBI ਨੂੰ ਸ਼ੱਕ ਆ, ਵੱਡਾ ਖਦਸ਼ਾ ਹੋਇਆ ਤੇ ਜਿਹਦੇ ਚੱਲਦਿਆਂ ਨੂੰ ਪਤਾ ਲੱਗਾ ਕਿ ਕੇਂਦਰੀ ਗ੍ਰਹਿ ਮੰਤਰਾਲੇ ਨੇ ਸੱਤ ਅਕਤੂਬਰ ਨੂੰ ਸੁਪਰੀਮ ਕੋਰਟ ਵਿੱਚ ਵੀ ਆਪਣੀ ਰਿਪੋਰਟ ਦਿੱਤੀ ਹੈ ਕਿ ਰਿਪੋਰਟ 'ਚ ਦੱਸਿਆ ਗਿਆ ਕਿ ਜੰਮੂ ਕਸ਼ਮੀਰ ਵਿੱਚ ਇੱਕ ਬਹੁਤ ਵੱਡਾ ਗਨ ਲਾਇਸੈਂਸ ਘੁਟਾਲਾ ਹੋਇਆ। ਇਸ ਵਿੱਚ ਕਰੋੜਾਂ ਰੁਪਏ ਦੀ ਰਿਸ਼ਵਤ ਲੈ ਕੇ ਫਰਜ਼ੀ ਹਥਿਆਰ ਲਾਇਸੈਂਸ ਵੰਡੇ ਗਏ ਨੇ। ਇਸ ਕੇਸ ਦੀ ਜਾਂਚ CBI ਕਰ ਰਹੀ ਹੈ। CBI ਨੂੰ ਖਦਸ਼ਾ ਕਿ ਇਸ ਵਿੱਚ ਅੱਠ ਵੱਡੇ ਅਫਸਰ ਵੀ ਸ਼ਾਮਲ ਨੇ, ਯਾਨੀ ਇਹ ਸਾਰੇ ਅਫਸਰ ਹਥਿਆਰ ਦੇ ਡੀਲਰਾਂ ਨਾਲ ਮਿਲੇ ਹੋਏ ਸੀ। ਇਸ ਤੇ ਗ੍ਰਹਿ ਮੰਤਰਾਲੇ ਵੱਲੋਂ CBI ਦਾ ਹਥਿਆਰ ਡੀਲਰਾਂ ਦੇ ਨਾਲ ਜਿਹੜੀ ਅਧਿਕਾਰੀਆਂ ਨੂੰ ਜਿਹੜੀ ਇੱਕ ਨੈਕਸਸ ਸੀ, ਉਹ ਜਿਹੜੇ CBI ਨੂੰ ਠੋਸ ਸਬੂਤ ਜਿਹੜੇ ਨੇ ਉਹ ਮੰਗੇ ਨੇ, ਮਿਲੇ ਹੈਗੇ ਨੇ। ਜਿਨ੍ਹਾਂ ਅਧਿਕਾਰੀਆਂ ਦੇ ਨਾਮ ਰਿਪੋਰਟ ਵਿੱਚ ਦਰਜ ਹੋਏ ਨੇ, ਉਹਨਾਂ ਦੀ ਜਿਹੜੀ ਪੋਸਟਿੰਗ ਆ ਉਹ ਵੀਹ ਸੌ ਬਾਰਾਂ ਤੋਂ ਲੈ ਕੇ ਵੀਹ ਸੌ ਸੋਲਾਂ ਤੱਕ ਜਿਹੜਾ ਕਠੂਆ, ਉਧਮਪੁਰ, ਰਜੌਰੀ, ਬਾਰਮੁਲਾ ਬਾਰਾਮੂਲਾ, ਪੁਲਵਾਮਾ, ਕਾਰਗਿਲ ਅਤੇ ਲੇਹ 'ਚ ਡਿਸਟ੍ਰਿਕਟ ਮੈਜਿਸਟ੍ਰੇਟ ਦੇ ਤੌਰ ਤੇ ਉਹਨਾਂ ਦੀ ਪੋਸਟਿੰਗ ਦੇ ਦੌਰਾਨ ਗਨ ਲਾਇਸੈਂਸ ਜਾਰੀ ਕਰਨ ਦੀ ਗੱਲ CBI ਨੇ ਜਾਂਚ ਵਿੱਚ ਆਖੀ ਆ। ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਤਹਿਤ IAS ਅਧਿਕਾਰੀਆਂ ਜਾਂ ਸਰਕਾਰੀ ਕਰਮਚਾਰੀਆਂ ਤੇ ਜਿਹੜੀ ਆ ਦੋਸ਼ ਲਗਾਉਣ ਲਈ ਜਿਹੜੀ ਪ੍ਰੋਸੀਕਿਊਸ਼ਨ ਦੀ ਮਨਜ਼ੂਰੀ ਬੜੀ ਜ਼ਰੂਰੀ ਆ। ਇਸ ਮਾਮਲੇ ਵਿੱਚ CBI ਦੀ ਜਿਹੜੀ ਰਿਕੁਐਸਟ ਤੇ ਜੰਮੂ ਕਸ਼ਮੀਰ ਸਰਕਾਰ ਨੇ ਐਮਐਚਏ ਨੂੰ ਜਿਹੜੀ ਉਹ ਭੇਜ ਦਿੱਤੀ ਹੈ, ਕੇਂਦਰੀ ਗ੍ਰਹਿ ਮੰਤਰਾਲੇ ਨੂੰ, ਕਿ ਇਸ ਮਾਮਲੇ 'ਚ ਕਥਿਤ ਤੌਰ ਤੇ ਸ਼ਾਮਲ ਜਿਹੜੇ ਕਸ਼ਮੀਰ ਐਡਮਿਨਿਸਟ੍ਰੇਸ਼ਨ ਸਰਵਿਸ ਦੇ ਅਧਿਕਾਰੀਆਂ ਤੇ ਦੂਸਰੇ ਹੇਠਲੇ ਪੱਧਰ ਦੇ ਜਿਹੜੇ ਕਰਮਚਾਰੀ ਆ, ਉਹਨਾਂ ਦੇ ਮਾਮਲੇ 'ਚ ਪ੍ਰੋਸੀਕਿਊਸ਼ਨ ਦੀ ਮਨਜ਼ੂਰੀ ਜਿਹੜੀ ਦਿੱਤੀ ਜਾਵੇ। ਔਰ ਸੀਬੀਆਈ ਨੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ, ਇਹ ਜਦੋਂ ਜੰਮੂ ਕਸ਼ਮੀਰ ਇੱਕ ਸੂਬਾ ਸੀ, ਇਹ ਉਸ ਦੀ ਉਸ ਵੇਲੇ ਜਿਹੜੀ ਆ ਮਾਮਲਾ ਸਾਹਮਣੇ ਆਇਆ। ਇਹਨਾਂ ਵਿੱਚ ਡਿਸਟ੍ਰਿਕਟ ਮੈਜਿਸਟ੍ਰੇਟ, ਡਿਪਟੀ ਕਮਿਸ਼ਨਰ ਅਤੇ ਲਾਇਸੈਂਸਿੰਗ ਅਥਾਰਟੀ ਜਾਂ ਲਾਇਸੈਂਸਿੰਗ ਅਥਾਰਟੀ ਦੇ ਅਧਿਕਾਰੀਆਂ ਨੇ ਪੈਸੇ ਦੇ ਲਾਲਚ ਨਾਲ ਕਰੀਬ ਤਿੰਨ ਲੱਖ ਤੋਂ ਜ਼ਿਆਦਾ ਗਨ ਲਾਇਸੈਂਸ ਜਾਰੀ ਕਰਨ ਦੇ ਵਿੱਚ ਜਿਹੜੀਆਂ ਕੀਤੇ ਨੇ, ਤੇ ਉਹਦੇ 'ਚ ਗੜਬੜੀਆਂ ਦੀ ਜਾਂਚ ਸਾਹਮਣੇ ਆਈ ਹੈ। ਇਸ ਏਜੰਸੀ ਦਾ ਅੰਦਾਜ਼ਾ ਕਿ ਕਥਿਤ ਤੌਰ ਤੇ ਘੁਟਾਲਾ ਸੌ ਕਰੋੜ ਰੁਪਏ ਤੋਂ ਵੀ ਜਿਹੜਾ ਵਾ ਉਹ ਜ਼ਿਆਦਾ ਹੋ ਸਕਦਾ ਵਾ, ਜਿਸ ਕਰਕੇ ਇਹ ਹੋਰ ਵੀ ਜਿਹੜਾ ਮਸਲਾ ਜਿਹੜਾ ਵਾ ਉਹ ਗੰਭੀਰ ਬਣ ਗਿਆ ਹੈਗਾ। ਔਰ ਇਹਦੇ 'ਚ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਵਿੱਚ ਕਈ ਹਥਿਆਰ ਗੈਰ ਕਾਨੂੰਨੀ ਤਰੀਕੇ ਨਾਲ ਹਥਿਆਰਬੰਦ ਤੇ ਪੈਰਾਮਿਲਟਰੀ ਦੇ ਜਵਾਨਾਂ ਨੂੰ ਜਾਰੀ ਕੀਤੇ ਗਏ ਨੇ, ਜਿਹੜੇ ਉਸ ਸਮੇਂ ਨਾ ਹੀ ਜੰਮੂ ਕਸ਼ਮੀਰ ਦੇ ਵਿੱਚ ਹਾਜ਼ਰ ਸੀ, ਨਾ ਹੀ ਸੰਬੰਧਿਤ ਜ਼ਿਲ੍ਹੇ ਦੇ ਵਿੱਚ ਤੇ ਨਾ ਹੀ ਉਹ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਸੀ। ਇਸ ਕਰਕੇ ਬਹੁਤ ਹੀ ਵੱਡਾ ਜਿਹੜਾ ਇਹ ਘੁਟਾਲਾ ਹੋਇਆ, ਜਿਸ ਦੀ ਜਾਂਚ ਜਿਹੜੀ ਆ ਉਹ ਚੱਲ ਰਹੀ ਹੈ ਜੀ।
ਇਹਦੇ ਵਿੱਚ ਵੱਡੀ ਗੱਲ ਇਹ ਹੈ ਕਿ ਜਿਹੜਾ ਜੰਮੂ ਕਸ਼ਮੀਰ ਹੈ ਬੜਾ ਸੈਂਸਿਟਿਵ ਏਰੀਆ ਹੈ, ਜਿਹਦੇ ਵਿੱਚ ਹਮੇਸ਼ਾ ਤੇ ਜਿਹੜੀ ਭਾਰਤ ਦੀ ਫੌਜ ਹੈ, ਮਿਲੀਟੈਂਸੀ ਦਾ ਹਮੇਸ਼ਾ ਖਤਰਾ ਰਹਿੰਦਾ ਹੈ। ਇਸ ਵਿਚਾਲੇ ਇਹ ਕਿੰਨਾ ਕੁ ਖਤਰਨਾਕ ਹੈ ਇਸ ਫਰਜ਼ੀ ਲਾਇਸੈਂਸ ਲੋਕਾਂ ਨੂੰ ਦੇਣਾ, ਉਹ ਇਹ ਵੀ ਨਹੀਂ ਪਤਾ ਉਹ ਕੌਣ ਹੋ ਸਕਦੇ ਨੇ।
ਬਿਲਕੁਲ, ਕਿਉਂਕਿ ਇਹ ਗੱਲ ਹੁਣ ਜਿਹੜੀ ਜਾਂਚ ਆ ਇਹ ਕਠੂਆ ਤੋਂ ਲੈ ਕੇ ਲੇਹ ਲਦਾਖ ਤੱਕ ਪਹੁੰਚ ਗਈ ਹੈ ਕਿ ਇਹਨਾਂ ਛੇ ਸੱਤ ਜ਼ਿਲ੍ਹਿਆਂ ਦੇ ਵਿੱਚ ਫਰਜ਼ੀ ਜਿਹੜੇ ਲਾਇਸੈਂਸ ਜਾਰੀ ਕੀਤੇ ਗਏ ਨੇ। ਸੀਬੀਆਈ ਨੇ ਹਾਈ ਕੋਰਟ ਦੇ ਵਿੱਚ ਵੀ ਰਿਪੋਰਟ ਸੌਂਪ ਦਿੱਤੀ ਹੈ ਤੇ ਅੱਠ ਅਫਸਰਾਂ ਦੇ ਨਾਮ ਸ਼ਾਮਲ ਆਏ ਨੇ, ਕਿਉਂਕਿ ਜੰਮੂ ਕਸ਼ਮੀਰ ਬਹੁਤ ਹੀ ਇੱਕ ਸੈਂਸਿਟਿਵ ਸੂਬਾ, ਸਰਹੱਦੀ ਸੂਬਾ, ਜਿਸ ਕਰਕੇ ਇਸੇ ਕਰਕੇ ਭਾਰਤ ਸਰਕਾਰ ਨੇ ਵੀ ਇਸ ਨੂੰ ਬੜੀ ਸੰਜੀਦਗੀ ਦੇ ਨਾਲ ਲਿਆ, ਕਿਉਂਕਿ ਇਸ ਦੇ ਤਹਿਤ ਹੁਣ ਜੰਮੂ ਕਸ਼ਮੀਰ ਦੇ ਗਨ ਲਾਇਸੈਂਸ ਘੁਟਾਲੇ ਵਿੱਚ ਅੱਠ I S ਅਫਸਰਾਂ ਤੇ ਜਿਹੜੀ ਕਾਰਵਾਈ ਹੋ ਸਕਦੀ ਹੈ। ਕਰੋੜਾਂ ਰੁਪਏ ਦੀ ਰਿਸ਼ਵਤ ਲੈ ਕੇ ਜਿਹੜੇ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ ਦੱਸਿਆ ਗਿਆ ਕਿ ਕਠੂਆ, ਊਧਮਪੁਰ, ਰਜੌਰੀ, ਬਾਰਾਮੂਲਾ, ਪੁਲਵਾਮਾ, ਕਾਰਗਿਲ ਤੇ ਲੇਹ ਵਿੱਚ ਕਰੀਬ ਪੌਣੇ ਤਿੰਨ ਲੱਖ ਤੋਂ ਜ਼ਿਆਦਾ ਜਿਹੜੇ ਫਰਜ਼ੀ ਹਥਿਆਰ ਲਾਇਸੈਂਸ ਵੰਡਣ ਦੇ ਦੋਸ਼ ਲੱਗੇ ਨੇ ਤੇ ਇਹ ਅਧਿਕਾਰੀ ਹੁਣ ਰਡਾਰ ਤੇ ਨੇ। ਸੀਬੀਆਈ ਨੇ ਇਸ ਮਾਮਲੇ 'ਚ ਚਾਰਜ ਸ਼ੀਟ ਦਾਖਲ ਕਰਨ ਦੇ ਲਈ ਗ੍ਰਹਿ ਮੰਤਰਾਲੇ ਦੀ ਮਨਜ਼ੂਰੀ ਮੰਗੀ ਆ। ਹੁਣ ਇਸ ਮਾਮਲੇ 'ਚ ਭਾਰਤ ਦੇ ਗ੍ਰਹਿ ਮੰਤਰਾਲੇ ਵੱਲੋਂ ਜਿਹੜੀ ਇਹ ਸੰਜੀਦਗੀ ਦਿਖਾਈ ਜਾ ਰਹੀ ਹੈ ਔਰ ਪਰਮਿਸ਼ਨ ਜਿਹੜੀ ਦਿੱਤੀ ਜਾ ਰਹੀ ਹੈ। ਹੁਣ ਸਭ ਤੋਂ ਵੱਡੀ ਗੱਲ ਇਹ ਵੀ ਆ ਰਹੀ ਹੈ ਕਿ ਜੰਮੂ ਕਸ਼ਮੀਰ 'ਚ ਜਿਹੜੇ, ਕਿਉਂਕਿ ਇੱਕ ਬੜਾ ਸੈਂਸਿਟਿਵ ਸਟੇਟ ਆ ਔਰ ਬਹੁਤ ਹੀ ਉੱਥੇ ਰੋਜ਼ ਕੁਝ ਨਾ ਕੁਝ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ, ਨਾਲੇ ਨੇੜੇ ਬਿਲਕੁਲ ਹੀ ਗਵਾਂਢੀ ਮੁਲਕ ਆ ਜਿਹੜਾ ਹਮੇਸ਼ਾ ਹੀ ਭਾਰਤ ਦੇ ਵਿੱਚ ਬਹੁਤ ਜ਼ਿਆਦੀਆਂ ਗੜਬੜੀਆਂ ਕਰਦਾ, ਤੇ ਅਜਿਹੀ ਸਥਿਤੀ 'ਚ ਅਗਰ ਉੱਥੇ ਇੱਦਾਂ ਦੇ ਲਾਇਸੈਂਸ ਜਿਹੜੇ ਜਾਰੀ ਕੀਤੇ ਜਾਂਦੇ ਤੇ ਮਾਮਲਾ ਬਹੁਤ ਸੰਜੀਦਗੀ ਵਾਲਾ ਬਣ ਜਾਂਦਾ, ਜਿਸ ਦੇ ਚੱਲਦਿਆਂ ਹੁਣ ਇਸ ਸਕੈਮ ਦੇ ਵਿੱਚ ਅੱਠ ਅਧਿਕਾਰੀਆਂ ਤੇ ਕੇਸ ਚਲਾਉਣ ਲਈ ਜਿਹੜੀ CBI ਨੇ ਮਨਜ਼ੂਰੀ ਮੰਗੀ, ਉਸ ਤੇ ਭਾਰਤ ਸਰਕਾਰ ਜਿਹੜੀ ਆ ਉਸ ਰਿਕੁਐਸਟ ਤੇ ਵਿਚਾਰ ਕਰ ਰਹੀ ਹੈ। ਜੰਮੂ ਕਸ਼ਮੀਰ ਅਤੇ ਲਦਾਖ ਹਾਈ ਕੋਰਟ ਦੇ ਚੀਫ ਜਸਟਿਸ ਅਰੁਣ ਪੱਲੀ ਅਤੇ ਜਸਟਿਸ ਰਜੇਸ਼ ਓਸਵਾਲ ਨੇ ਵਾਲੇ ਡਿਵੀਜ਼ਨ ਬੈਂਚ ਨੇ Deputy Solicitor General of India ਨੇ ਇਹਦੀ ਜਿਹੜੀ ਹੈ ਜਾਣਕਾਰੀ ਦਿੱਤੀ ਹੈ ਕਿ ਜਿਹੜੀ CBI ਨੇ ਜਾਂਚ ਪ੍ਰੋਸੀਕਿਊਸ਼ਨ ਵਾਸਤੇ ਐਪਲੀਕੇਸ਼ਨ ਭੇਜੀ ਹੈ, ਉਸ ਤੇ ਭਾਰਤ ਸਰਕਾਰ ਜਿਹੜੀ ਆ ਵਿਚਾਰ ਕਰ ਰਹੀ ਹੈ। ਇਸ ਮਸਲੇ ਦੇ ਵਿੱਚ ਜਿਹੜੇ Deputy Solicitor General of India Vishal Sharma ਨੇ, ਉਹਨਾਂ ਨੇ ਦੱਸਿਆ ਕਿ ਜੰਮੂ ਕਸ਼ਮੀਰ ਸਰਕਾਰ ਅਤੇ CBI ਦੋਨਾਂ ਨੇ ਹੀ ਮਿਨਿਸਟਰੀ ਵੱਲੋਂ ਜਿਹੜੇ ਆ ਜਿਹੜੇ ਮੰਗੇ ਗਏ ਕਲੈਰੀਫਿਕੇਸ਼ਨ ਦਾ ਜਵਾਬ ਛੱਬੀ ਸਤੰਬਰ ਅਤੇ ਚੌਦਾਂ ਅਕਤੂਬਰ ਨੂੰ ਦਿੱਤਾ। ਉਹਨਾਂ ਨੇ ਬੈਂਚ ਨੂੰ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਹੁਣ ਇਸ ਮਾਮਲੇ ਵਿੱਚ ਮਿਨਿਸਟਰੀ ਜਿਹੜੀ ਹੈ ਬੜੀ ਐਕਟਿਵਲੀ ਸੋਚ ਰਹੀ ਹੈ ਔਰ ਇਸ ਬਾਰੇ ਜਲਦੀ ਕੋਈ ਜਿਹੜਾ ਵਾ ਫਾਰਮਲ ਜਿਹੜਾ ਫੈਸਲਾ ਹੋਣ ਦੀ ਉਮੀਦ ਆ। ਫਿਲਹਾਲ ਉਹਨਾਂ ਕਿਹਾ ਕਿ ਡੀਐਸਆਈ ਦੀ ਵੱਲੋਂ ਥੋੜੀ ਦੇਰ ਦੀ ਮੋਹਲਤ ਮੰਗਣ ਤੇ ਹੁਣ ਇਸ ਕੇਸ ਦੀ ਜਿਹੜੀ ਸੁਣਵਾਈ ਆ ਉਹ ਹੁਣ ਤੀਹ ਦਸੰਬਰ ਤੱਕ ਟਾਲ ਦਿੱਤੀ ਗਈ। ਲੇਕਿਨ ਅੱਠ ਜਿਹੜੇ IAS ਅਫਸਰ ਨੇ ਉਹਨਾਂ ਤੇ ਖਦਸ਼ਾ ਕਿ ਉਹਨਾਂ ਨੇ ਲਾਲਚ ਦੇ ਵਿੱਚ ਆ ਕੇ ਸੌ ਕਰੋੜ ਤੋਂ ਜ਼ਿਆਦਾ ਇਹ ਸਕੈਮ ਕੀਤਾ ਵਾ ਔਰ ਇਹ 'ਚ ਉਹਨਾਂ ਲੋਕਾਂ ਨੂੰ ਲਾਇਸੈਂਸ ਜਾਰੀ ਕੀਤੇ ਗਏ ਨੇ ਜਿਹੜੇ ਨਾ ਤਾਂ ਉਸ ਸਮੇਂ ਰਹਿਣ ਵਾਲੇ ਸੀ ਜੰਮੂ ਕਸ਼ਮੀਰ ਦੇ ਤੇ ਨਾ ਹੀ ਉਸ ਸਮੇਂ ਉਹ ਸੰਬੰਧਿਤ ਜ਼ਿਲ੍ਹਿਆਂ ਦੇ ਵਿੱਚ ਤੈਨਾਤ ਸੀ, ਤੇ ਇਸ ਕਰਕੇ ਬਹੁਤ ਹੀ ਵੱਡਾ ਘਪਲਾ ਵਾ। ਸੌ ਕਰੋੜ ਤੋਂ ਇਹ ਜਿਹੜਾ ਵਾ ਇਹ ਘਪਲਾ ਜਿਹੜਾ ਵਾ ਇਹ ਜ਼ਿਆਦਾ ਹੋ ਸਕਦਾ ਜੀ।
ਪੌਣੇ ਤਿੰਨ ਕਰੋੜ ਲਾਇਸੈਂਸ ਬਣਾ ਦੇਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਤਿੰਨ ਪੌਣੇ ਤਿੰਨ ਲੱਖ ਜਿਹੜਾ ਲਾਇਸੈਂਸ ਬਣਾਇਆ, ਇਹ ਤਕਰੀਬਨ ਚਾਰ ਸਾਲਾਂ ਦੇ ਵਿੱਚ ਬਣਾਇਆ। ਤੁਹਾਨੂੰ ਕੀ ਲੱਗਦਾ ਕਿ ਜਿਵੇਂ ਫੌਜ ਦੇ ਜਿਵੇਂ ਉੱਥੇ ਕੰਮ ਕਰਦੇ ਹੋਏ ਜਿਹੜੇ ਕਰਮੀ ਸਨ, ਕਿ ਉਹਨਾਂ ਦੇ ਨਾਂ ਤੇ ਜੇ ਲਾਇਸੈਂਸ ਬਣਾਇਆ ਗਿਆ ਜਾਂ ਇਹ ਆਮ ਸਿਵਲੀਅਨ ਨੂੰ ਵੀ ਇਹ ਜਿਹੜਾ ਲਾਇਸੈਂਸ ਤੇ ਉਹਦੇ ਦੇ ਨਾਂ ਤੇ ਬਣਾਇਆ ਗਿਆ, ਜਿਸ ਕਰਕੇ ਇੰਨੀ ਜ਼ਿਆਦਾ ਵੱਡੀ ਗੜਬੜੀ ਹੋ ਗਈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ ਜਿਹੜੇ ਉੱਥੇ ਡਿਸਟ੍ਰਿਕਟ ਮੈਜਿਸਟ੍ਰੇਟ ਜਾਂ ਲਾਇਸੈਂਸ ਅਥਾਰਟੀ ਦੇ ਅਫਸਰ ਰਹੇ ਨੇ ਜਾਂ ਕਸ਼ਮੀਰ ਕਮਿਸ਼ਨਰ ਰਹੇ ਨੇ, ਇੱਥੇ ਹੁਣ ਸਾਰੇ ਇਸ ਜਾਂਚ ਦੇ ਵਿੱਚ ਨਾ ਕਿ ਚਾਰ ਸਾਲਾਂ ਦੇ ਵਿੱਚ ਐਡੇ ਪੱਧਰ ਤੇ ਉੱਥੇ ਘਪਲਾ ਹੋਇਆ, ਕਿੱਡੇ ਵੱਡੇ ਤੇ ਗੜਬੜੀ ਹੋਈ। ਹੁਣ ਜਿਨ੍ਹਾਂ ਤੇ ਦੋਸ਼ ਲੱਗੇ ਨੇ ਉਹ ਦੋਸ਼ ਵੱਡੇ ਅਧਿਕਾਰੀ ਨੇ ਜ਼ਿਲ੍ਹੇ ਦੇ, ਜਿਵੇਂ district magistrate, deputy commissioner, licensing authority ਦੇ ਅਧਿਕਾਰੀ, ਔਰ ਇਹਨਾਂ ਦੀ ਜਿਹੜੀ ਮਿਲੀ ਭੁਗਤ ਆ ਉਹ ਜਿਹੜੀ ਜਿਹੜੇ ਡੀਲਰ ਨੇ, ਆਰਮ ਡੀਲਰ ਨੇ, ਉਹਨਾਂ ਦੇ ਨਾਲ ਸੀ। ਹੁਣ ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕਿਵੇਂ ਹਥਿਆਰ ਮਿਲੇ ਨੇ, ਕਿਉਂਕਿ ਪਰਮਿਸ਼ਨ ਮੰਗਣੀ ਪੈਂਦੀ ਹੈ ਲਾਇਸੈਂਸ ਬਣਾਉਣ ਵਾਸਤੇ। ਪਹਿਲਾਂ ਤੁਹਾਨੂੰ ਐਪਲੀਕੇਸ਼ਨ ਤੇ ਉਹ ਮਿਲੀ ਭੁਗਤ ਉਹਨਾਂ ਨੇ ਅੰਨ੍ਹੇਵਾਹ ਵੇਚੇ ਹੈਗੇ ਨੇ। ਅਗਰ ਚਾਰ ਸਾਲਾਂ ਦੇ ਵਿੱਚ ਇੰਨੇ ਵੇਚੇ ਹੋਣਗੇ ਤੇ ਹੋ ਸਕਦਾ ਕਿ ਬਾਕੀ ਡਿਸਟ੍ਰਿਕਟ ਦੇ ਵਿੱਚ ਵੀ ਇਸੇ ਵੱਡੇ ਪੱਧਰ ਤੇ ਗੜਬੜੀ ਹੋਈ ਹੋਵੇ। ਤੇ ਇਸ ਕਰਕੇ ਸੀਬੀਆਈ ਹੁਣ, ਕਿਉਂਕਿ ਜਦੋਂ ਇਹ ਮਾਮਲਾ ਸਾਹਮਣੇ ਆਇਆ ਤੇ ਸੀਬੀਆਈ ਇਸ ਮਸਲੇ ਦੀ ਜਾਂਚ ਕੀਤੀ, ਉਹਨਾਂ ਨੇ ਖਦਸ਼ਾ ਪ੍ਰਗਟ ਕੀਤਾ ਕਿ ਇਹਦੇ 'ਚ ਅੱਠ ਜਿਹੜੇ ਨੇ ਉਸ ਲੈਵਲ ਦੇ ਜਿਹੜੇ ਵੱਡੇ ਜਿਹੜੇ ਅਫਸਰ ਨੇ ਉਹ ਸਾਹਮਣੇ ਆਏ ਨੇ, ਤੇ ਉਹਨਾਂ ਨੇ ਸੀਬੀਆਈ ਨੇ ਆਪਣਾ ਚਾਰਜ ਸ਼ੀਟ ਵੀ ਦਾਖਲ ਕਰ ਦਿੱਤੀ ਹੈ। ਹੁਣ ਉਸ ਤੋਂ ਬਾਅਦ ਕਿਉਂਕਿ ਕੇਸ ਚਲਾਉਣ ਦੀ ਮਨਜ਼ੂਰੀ ਭਾਰਤ ਸਰਕਾਰ ਨੂੰ ਦੇਣੀ ਪੈਣੀ ਆ, ਕਿਉਂਕਿ ਉਹ ਸੈਂਟਰ ਦੇ ਅਧਿਕਾਰੀ ਨੇ, ਔਰ ਇਸ ਕਰਕੇ ਦੇਖਦੇ ਆ ਕਿ ਹੁਣ ਭਾਰਤ ਸਰਕਾਰ ਦੇ ਵੱਲੋਂ ਜਿਹੜੇ ਉੱਥੋਂ ਦੇ Deputy Solicitor General of India ਵਾ, ਉਹਨਾਂ ਨੇ ਕਿਹਾ ਕਿ ਭਾਰਤ ਸਰਕਾਰ ਇਸ ਤੇ ਬੜੀ ਗੰਭੀਰਤਾ ਦੇ ਨਾਲ ਜਿਹੜੀ ਹੈ ਚਰਚਾ ਕਰ ਰਹੀ ਹੈ, ਤੇ ਜਦੋਂ ਮਨਜ਼ੂਰੀ ਮਿਲ ਗਈ ਤਾਂ ਉਸ ਤੋਂ ਬਾਅਦ ਇਹਨਾਂ ਅਫਸਰਾਂ ਦੀਆਂ ਜਿਹੜੀਆਂ ਵਾ ਮੁਸ਼ਕਲਾਂ ਹੋਰ ਵੱਧ ਸਕਦੀਆਂ ਕਿ ਕਿਵੇਂ ਅੰਨ੍ਹੇਵਾਹ ਜਿਹੜੇ ਉੱਥੇ ਲਾਇਸੈਂਸ ਦਿੱਤੇ ਗਏ ਨੇ, ਜੋ ਬਹੁਤ ਹੀ ਜਿਹੜੇ ਵਾ ਮਾਮਲਾ ਖਤਰਨਾਕ ਆ ਕਿ ਆਖਿਰ ਇਹ ਮਤ ਜਿਹੜਾ ਇੰਨਾ ਵੱਡੇ ਕਿਸ ਪੱਧਰ ਤੇ ਜਿਹੜੇ ਨੇ ਉਹ ਕਿ ਜਿਹੜਾ ਵਾ ਇਹਨਾਂ ਨੂੰ ਲਾਇਸੈਂਸ ਦਿੱਤੇ ਗਏ ਨੇ। ਔਰ ਜੰਮੂ ਕਸ਼ਮੀਰ ਆਰਮ ਲਾਇਸੈਂਸ ਸਕੈਮ ਜਿਹੜਾ ਵਾ, ਹੁਣ ਇਹਦੇ ਚ ਮੁਕੱਦਮਾ ਚਲਾਉਣ ਦੀ ਜਿਹੜੀ ਆਗਿਆ ਜਿਹੜੀ ਆ ਉਹ ਮੰਗੀ ਗਈ ਹੈ। ਦੇਖਦੇ ਕਿ ਅਗਲੀ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜੀ ਇਹ ਸਰਕਾਰ, ਭਾਰਤ ਸਰਕਾਰ ਜਿਹੜੀ ਇਹ ਜਿਹੜੀ ਆ ਮਨਜ਼ੂਰੀ ਦੇਗੀ ਕੇਸ ਚਲਾਉਣ ਦੀ, ਕਿਉਂਕਿ ਜੰਮੂ ਕਸ਼ਮੀਰ ਅਤੇ ਲਦਾਖ ਹਾਈ ਕੋਰਟ ਦੀ ਨਿਗਰਾਨੀ ਵਿੱਚ ਇਹ ਹੁਣ ਆਰਮ ਲਾਇਸੈਂਸ ਚੱਲ ਰਹੇ ਨੇ, ਔਰ ਖੁਦ ਜੰਮੂ ਕਸ਼ਮੀਰ ਅਤੇ ਲਦਾਖ ਹਾਈ ਕੋਰਟ ਦੇ ਚੀਫ ਜਸਟਿਸ ਦੇ ਬੈਂਚ ਹੀ ਇਸ ਕੇਸ ਨੂੰ ਸੁਣ ਰਹੇ ਨੇ। ਔਰ ਵੱਡੀ ਗੱਲ ਹੈ ਕਿ ਜਿਹੜੇ ਚੀਫ ਜਸਟਿਸ ਨੇ ਜੰਮੂ ਕਸ਼ਮੀਰ ਅਤੇ ਲਦਾਖ ਹਾਈ ਕੋਰਟ ਦੇ ਅਰੁਣ ਪੱਲੀ ਅਤੇ ਜਸਟਿਸ ਰਜੇਸ਼ ਔਜ਼ਵਾਲ, ਇਹਨਾਂ ਨੇ ਹੁਣ ਤੀਹ ਦਸੰਬਰ ਤੱਕ ਕੇਸ ਅੱਗੇ ਮੁਲਤਵੀ ਕਰ ਦਿੱਤਾ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਭਾਰਤ ਸਰਕਾਰ ਵੱਲੋਂ ਜਿਹੜੇ ਸੋਲਿਸਿਟਰ ਜਨਰਲ ਨੇ ਵਿਸ਼ਾਲ ਸ਼ਰਮਾ ਨੇ, ਉਹਨਾਂ ਨੇ ਕਿਹਾ ਕਿ ਨੌ ਅਕਤੂਬਰ ਵੀਹ ਸੌ ਪੱਚੀ ਨੂੰ ਇੱਕ ਹਲਫਨਾਮਾ ਤੋਂ ਪਹਿਲਾਂ ਹੀ ਕਿਹਾ ਸੀ ਕਿ ਫਾਈਲ ਕੀਤਾ ਜਾ ਚੁੱਕਾ, ਔਰ ਫਿਰ ਬੈਂਕ ਬੈਂਚ ਨੇ ਵੀਹ ਗਿਆਰਾਂ ਵੀਹ ਸੌ ਪੱਚੀ ਦੇ ਆਰਡਰ 'ਚ ਦੋ ਦਰਜ ਹੈ ਕਿ ਉਹਨਾਂ ਉਸ ਮੁਤਾਬਕ ਜੰਮੂ ਕਸ਼ਮੀਰ ਸਰਕਾਰ ਅਤੇ ਸੀਬੀਆਈ ਦੋਨੋਂ ਹੀ ਮਿਨਿਸਟਰੀ ਦੁਆਰਾ ਛੱਬੀ ਸਤੰਬਰ ਅਤੇ ਚੌਦਾਂ ਅਕਤੂਬਰ ਵੀਹ ਸੌ ਪੱਚੀ ਨੂੰ ਆਪਣੇ ਕਮਿਊਨੀਕੇਸ਼ਨ ਦੇ ਜ਼ਰੀਏ ਮੰਗੇ ਗਏ ਕਲੈਰੀਫਿਕੇਸ਼ਨ ਜਿਹੜੇ ਸਾਰੇ ਉਹਦਾ ਜਵਾਬ ਦਿੱਤਾ ਹੈਗਾ। ਔਰ ਫਿਰ ਸੋਲਿਸਿਟਰ ਜਿਹੜੇ ਡਿਪਟੀ ਸੋਲਿਸਿਟਰ ਜਨਰਲ ਨੇ, ਉਹਨਾਂ ਨੇ ਕੋਰਟ ਦੇ ਵਿੱਚ ਕਿਹਾ ਕਿ ਮਿਨਿਸਟਰੀ ਹੁਣ ਮਨਜ਼ੂਰੀ ਦੇ ਪ੍ਰਪੋਜ਼ਲ ਦੇ ਐਡਵਾਂਸ ਸਟੇਜ ਤੇ ਜਾਂਚ ਕਰ ਰਹੀ ਹੈ। ਹੁਣ ਦੇਖੋ, ਸਭ ਤੋਂ ਵੱਡੀ ਗੱਲ, ਐਡਾ ਵੱਡਾ ਜਿਹੜਾ ਮਸਲਾ ਕਿ ਇੱਕ ਅੱਠ ਆਈਏਐਸ ਆਫੀਸਰ ਇਸ ਮਸਲੇ ਦੇ ਵਿੱਚ ਨੇ ਕਿ ਕਿਵੇਂ ਉਹਨਾਂ ਨੇ ਅੰਨ੍ਹੇਵਾਹ ਜਿਹੜੇ ਨੇ ਲਾਇਸੈਂਸ ਦਿੱਤੇ ਨੇ ਉਹ ਚਾਰ ਸਾਲਾਂ ਦੇ ਵਿੱਚ। ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ ਕਿ ਕਿੱਡੇ ਪੱਧਰ ਤੇ ਜਿਹੜੀ ਗੜਬੜੀ ਹੋਈ ਹੈ, ਔਰ ਕੀ ਇਸ ਤੋਂ ਪਹਿਲਾਂ ਵੀ ਜਿਹੜੇ ਉੱਥੇ ਆਫੀਸਰ ਨੇ ਉੱਥੇ ਜਿਹੜੀ ਗੜਬੜੀ ਹੁੰਦੀ ਰਹੀ ਹੈ। ਇਹ ਆਪਣੇ ਆਪ 'ਚ ਵੱਡਾ ਸਵਾਲ ਹੈ ਕਿ ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਬਹੁਤ ਹੀ ਮੰਦਭਾਗੀਆਂ ਘਟਨਾ ਵਾਪਰਦੀਆਂ ਨੇ, ਔਰ ਲਾਇਸੈਂਸ ਆ ਕਿ ਲਾਇਸੈਂਸ ਜਿਹੜੇ ਲੋਕਾਂ ਨੂੰ ਇਸ਼ੂ ਕੀਤੇ ਗਏ ਨੇ ਉਹ ਕੌਣ ਨੇ, ਜੰਮੂ ਕਸ਼ਮੀਰ ਦੇ ਵਾਸੀ ਨੇ ਜਾਂ ਜੰਮੂ ਕਸ਼ਮੀਰ ਦੇ ਫੌਜੀ ਨੇ ਜਾਂ ਕੌਣ ਨੇ? ਲੇਕਿਨ ਹੁਣ ਤੱਕ ਜਿਹੜੀ ਸ਼ੁਰੂਆਤੀ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਜਦੋਂ ਲਾਇਸੈਂਸ ਇਸ਼ੂ ਕੀਤੇ ਗਏ ਸੀ ਉਸ ਸਮੇਂ ਉਹ ਬੰਦੇ ਜੰਮੂ ਕਸ਼ਮੀਰ ਦੇ ਵਿੱਚ ਰਹਿ ਵੀ ਨਹੀਂ ਰਹੇ ਸੀ ਔਰ ਦੂਜਾ ਉਸ ਜ਼ਿਲ੍ਹੇ ਨਾਲ ਸੰਬੰਧਿਤ ਵੀ ਨਹੀਂ ਸਨ। ਫਿਰ ਜਿਹੜੇ ਪੌਣੇ ਤਿੰਨ ਲੱਖ ਲੋਕ ਨੇ, ਇਹ ਕਿੱਥੋਂ ਦੇ ਨੇ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ, ਕਿਉਂਕਿ ਜਦੋਂ ਵੀ ਲਾਇਸੈਂਸ ਲੈਣਾ ਵਾ ਤਾਂ ਪਹਿਲਾਂ ਅਪਲਾਈ ਕਰਨਾ ਪੈਂਦਾ ਤੇ ਉਹਦੀ ਮਨਜ਼ੂਰੀ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ ਹੀ ਦਿੰਦਾ, ਤੇ ਉਦੋਂ ਤੇ ਸਾਰੇ ਜਿਹੜੇ ਦਸਤਾਵੇਜ਼ ਨੇ ਉਹ ਨਾਲ ਲਾਉਣੇ ਪੈਂਦੇ ਨੇ। ਫਿਰ ਵੀ ਇਸ ਦੇ ਬਾਵਜੂਦ ਧੜੱਲੇ ਦੇ ਨਾਲ ਜਿਹੜੇ ਆਰਮ ਲਾਇਸੈਂਸ ਜਾਰੀ ਕੀਤੇ ਗਏ ਨੇ, ਉਸੇ ਕਰਕੇ ਹੁਣ ਜਿਹੜੇ ਅੱਠ ਡਿਪਟੀ ਕਮਿਸ਼ਨਰ ਨੇ ਉਹ ਬੁਰੀ ਤਰ੍ਹਾਂ ਫਸ ਚੁੱਕੇ ਨੇ।
ਇਸ ਸੰਬੰਧਿਤ ਜਾਣਕਾਰੀ ਦੇਣ ਲਈ ਸ਼ੁਕਰੀਆ।
ਧੰਨਵਾਦ।